ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਲਖਤੇ ਜਿਗਰ ਛੋਟੇ ਸਾਹਿਬਜ਼ਾਦਾ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਸਾਰੀਆਂ ਸੰਗਤਾਂ ਨੂੰ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਆਪਾਂ ਇਸੇ ਤਰ੍ਹਾਂ ਗੁਰੂ ਘਰ ਨਾਲ ਜੁੜ ਕੇ ਸੇਵਾ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲ ਕਰੀਏ। ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਦਾਤ ਹੈ, ਜਿਹੜੇ ਨਿਹੰਗ ਸਿੰਘ ਉੱਚੇ ਦਮਾਲੇ ਬੰਨ੍ਹਦੇ ਨਾ, ਵੱਡੇ ਵੱਡੇ ਦਮਾਲੇ ਨਿਹੰਗ ਸਿੰਘ ਬੰਨ੍ਹਦੇ ਆ, ਤੇ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਦੇਣ ਹੈ। ਇੱਕ ਦਿਨ ਕਹਿੰਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਸਿੰਘਾਂ ਸਮੇਤ ਸ਼ਸਤਰਾਂ ਦਾ ਅਭਿਆਸ ਕਰ ਰਹੇ ਸੀ। ਬਾਬਾ ਅਜੀਤ ਸਿੰਘ ਜੀ ਸਿੰਘਾਂ ਸਮੇਤ ਨਾ ਸ਼ਸਤਰਾਂ ਦਾ ਅਭਿਆਸ ਕਰਦੇ ਸੀ ਤੇ ਕਹਿੰਦੇ ਬਾਬਾ ਫਤਿਹ ਸਿੰਘ ਜੀ ਭੱਜ ਕੇ ਆਏ, ਕਹਿਣ ਲੱਗੇ, ਵੀਰ ਮੈਨੂੰ ਵੀ ਸ਼ਸਤਰ ਸਿਖਾਓ, ਮੈਂ ਵੀ ਸ਼ਸਤਰਾਂ ਦਾ ਅਭਿਆਸ ਸਿੱਖਣਾ ਹੈ, ਮੈਂ ਵੀ ਗੱਤਕੇ ਦੇ ਜੌਹਰ ਸਿੱਖਣੇ ਆ। ਤੇ ਬਾਬਾ ਅਜੀਤ ਸਿੰਘ ਕਹਿਣ ਲੱਗੇ, ਵੀਰ ਤੂੰ ਹਜੇ ਬਹੁਤ ਛੋਟਾ ਹੈ, ਤੂੰ ਹਜੇ ਬੜਾ ਛੋਟਾ ਹੈ, ਤੂੰ ਸ਼ਸਤਰ ਕਿੱਥੋਂ ਚਲਾਏਂਗਾ? ਅਸੀਂ ਤੇ ਜਵਾਨ ਹੋ ਗਏ ਹਾਂ, ਅਸੀਂ ਤੇ ਵੱਡੇ ਹੋ ਗਏ ਹਾਂ, ਤੂੰ ਹਜੇ ਬਹੁਤ ਛੋਟਾ ਹੈ। ਤੇ ਕਹਿੰਦੇ ਆ ਬਾਬਾ ਫਤਿਹ ਸਿੰਘ ਜੀ ਗਏ ਘਰ ਤੇ ਉਹਨਾਂ ਨੇ ਨਾ ਉਹ ਦਸਤਾਰ ਦੇ ਉੱਪਰ ਦਸਤਾਰ ਬੰਨ੍ਹ ਕੇ, ਉੱਪਰ ਉੱਪਰ ਉੱਚੀ ਸਾਰੀ ਦਸਤਾਰ ਬੰਨ੍ਹ ਕੇ ਤੇ ਵੱਡੀ ਸਾਰੀ ਦਸਤਾਰ ਬੰਨ੍ਹ ਕੇ ਬਾਬਾ ਫਤਿਹ ਸਿੰਘ ਜੀ ਆਉਂਦੇ ਆ ਤੇ ਬਾਬਾ ਅਜੀਤ ਸਿੰਘ ਨੂੰ ਕਹਿੰਦੇ, ਵੀਰ ਹੁਣ ਦੇਖ ਮੈਂ ਤੇਰੇ ਬਰਾਬਰ ਦਾ ਹੋ ਗਿਆ, ਵੇਖ ਮੈਂ ਵੀ ਹੁਣ ਉੱਚਾ ਲੱਗਣ ਲੱਗ ਗਿਆ, ਮੈਨੂੰ ਹੁਣ ਤੇ ਸਿਖਾਓ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੇਖ ਰਹੇ ਸੀ ਆਪਣੇ ਬੱਚਿਆਂ ਵੱਲ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਨਾ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਪਾਸ ਆ ਕੇ ਆਪਣੀ ਬੁੱਕਲ ਵਿੱਚ ਲੈ ਕੇ ਸਾਹਿਬਜ਼ਾਦਾ ਫਤਿਹ ਸਿੰਘ ਨੂੰ ਬੜਾ ਪਿਆਰ ਦਿੱਤਾ ਮਹਾਰਾਜ ਨੇ। ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ, ਸਿੰਘੋ ਵੇਖੋ ਦਮਾਲਾ ਕਿੱਡਾ ਸੋਹਣਾ ਲੱਗਦਾ, ਸਾਰੇ ਸਿੰਘ ਇਦਾਂ ਉੱਚੇ ਦਮਾਲੇ, ਵੱਡੇ ਵੱਡੇ ਦਮਾਲੇ ਸਜਾਇਆ ਕਰੋ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ। ਉਸ ਤੋਂ ਬਾਅਦ ਸਾਰੇ ਸਿੰਘ ਫਿਰ ਉੱਚੇ ਉੱਚੇ ਦਮਾਲੇ, ਵੱਡੇ ਵੱਡੇ ਦਮਾਲੇ ਸਜਾਉਣ ਲੱਗੇ। ਇਸੇ ਕਰਕੇ ਕਈ ਨਿਹੰਗ ਸਿੰਘ ਕਹਿੰਦੇ ਵੀ ਅਸੀਂ ਸਾਹਿਬਜ਼ਾਦਾ ਫਤਿਹ ਸਿੰਘ ਦੇ ਵਾਰਸ ਹਾਂ। ਕਈ ਕਹਿਣਗੇ ਨਾ ਅਸੀਂ ਫਤਿਹ ਸਿੰਘ ਦੇ ਵਾਰਸ ਹਾਂ, ਇਹਦਾ ਭਾਵ ਹੈ ਵੀ ਇਹ ਦਮਾਲੇ ਦੀ ਦਾਤ ਹੈ ਜਿਹੜੀ, ਇਹ ਬੜੀ ਵੱਡੀ ਦਾਤ ਹੈ ਦਮਾਲੇ ਦੀ, ਦਸਤਾਰ ਦੀ। ਇਹ ਦਾਤ ਬਾਬਾ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਹੈ। ਤੇ ਬਾਬਾ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਆਪਾਂ ਉਹਨਾਂ ਨੂੰ ਸਦਾ ਨਮਸਕਾਰ। ਉਹਨਾਂ ਛੋਟੀਆਂ ਛੋਟੀਆਂ ਜਿੰਦਾਂ ਨੇ ਬੜੇ ਵੱਡੇ ਵੱਡੇ ਸਾਕੇ ਕੀਤੇ। ਸੂਬੇ ਸਰਹੰਦ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਵਜ਼ੀਰ ਖਾਂ ਨੂੰ ਕਿਹਾ ਸੀ। ਵਜ਼ੀਰ ਖਾਂ ਕਹਿੰਦਾ ਸੀ, ਦੇਖੋ ਬੱਚਿਓ, ਉਹ ਸਾਹਮਣੇ ਇੱਲਾਂ ਫਿਰਦੀਆਂ ਆਕਾਸ਼ ਦੇ ਵਿੱਚ ਇੱਲਾਂ, ਇਹ ਆਉਣਗੀਆਂ, ਤੁਹਾਡੇ ਸਰੀਰ ਦੀਆਂ ਬੋਟੀਆਂ ਲੈ ਕੇ ਚੁੱਕ ਕੇ ਉੱਡ ਜਾਣਗੀਆਂ, ਤੁਹਾਡਾ ਕਿਸੇ ਨੇ ਰੱਖਿਆ ਨਹੀਂ ਕਰਨੀ, ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ ਆ ਕੇ, ਤੁਸੀਂ ਆਪਣਾ ਧਰਮ ਛੱਡ ਦਿਓ। ਤੇ ਸਾਹਿਬਜ਼ਾਦਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਨੇ ਕਿਹਾ ਸੀ, ਅਸੀਂ ਚਾਹੁੰਦੇ ਹਾਂ ਵੀ ਇੱਲਾਂ ਆਉਣ, ਸਾਡੇ ਸਰੀਰ ਦੀਆਂ ਬੋਟੀਆਂ ਚੁੱਕ ਕੇ ਉੱਪਰ ਲੈ ਜਾਣ। ਵਜ਼ੀਰ ਖਾਂ ਯਾਦ ਰੱਖੀਂ, ਜਿੰਨੀਆਂ ਉੱਚੀਆਂ ਇੱਲਾਂ ਸਾਡੇ ਸਰੀਰ ਦੀਆਂ ਬੋਟੀਆਂ ਲੈ ਕੇ ਜਾਣਗੀਆਂ, ਓਨੇ ਓਨੇ ਉੱਚੇ ਇੱਥੇ ਨਿਸ਼ਾਨ ਸਾਹਿਬ ਝੁੱਲਣਗੇ। ਤੇ ਅੱਜ ਉਹ ਗੁਰੂ ਸਾਹਿਬਜ਼ਾਦਿਆਂ ਦਾ ਬਚਨ ਪੂਰਾ ਹੋਇਆ ਹੈ। ਇਹ ਧਰਤੀ ਦੇ ਉੱਪਰ, ਫਤਿਹਗੜ੍ਹ ਸਾਹਿਬ ਦੇ ਉੱਪਰ ਅੱਜ ਉੱਚੇ ਉੱਚੇ ਨਿਸ਼ਾਨ ਸਾਹਿਬ ਝੁੱਲ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਪੂਰੇ ਹੋਏ। ਇਹ ਸਾਰੀ ਧਰਤੀ ਗੁਰੂ ਗੋਬਿੰਦ ਸਿੰਘ ਦੀ ਹੈ। ਇਹ ਸਾਨੂੰ ਆਜ਼ਾਦੀ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਹੋਈ ਹੈ। ਸੋ ਇਸੇ ਕਰਕੇ ਭਾਈ ਆਪਾਂ ਉਹਨਾਂ ਸਿੰਘਾਂ ਸ਼ਹੀਦਾਂ ਨੂੰ ਸਦਾ ਨਮਸਕਾਰ, ਉਹਨਾਂ ਨੂੰ ਸਦਾ ਯਾਦ ਰੱਖੀਏ। ਤੇ ਇੱਕ ਸ਼ਬਦ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰਦੇ ਹਾਂ। ਹਮੇਸ਼ਾ ਅਰਦਾਸ ਬੇਨਤੀ ਕਰਦੇ ਰਿਹਾ ਕਰੋ, ਸੱਚੇ ਪਾਤਸ਼ਾਹ ਮਹਾਰਾਜ, ਤੇਰੇ ਦਰਸ਼ਨ ਕਰਕੇ, ਤੇਰੇ ਦਰ ਘਰ ਦੀ ਸੇਵਾ ਸਿਮਰਨ ਕਰਕੇ ਕੱਲਾ ਕੱਲਾ ਸਵਾਸ ਤੁਹਾਡੇ ਲੇਖੇ ਲੱਗੇ। ਸਾਰੀ ਸੰਗਤ।